ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਸੌ ਸਾਲਾ ਸ਼ਤਾਬਦੀ ਜਨਮ ਦਿਨ ਤੇ ਅੱਜ ਪਿੰਡ ਟੌਹੜਾ ਤੋਂ ਵਾਤਾਵਰਨ ਸੰਭਾਲ ਦਿਵਸ ਆ ਜਿਹੜਾ ਉਹ ਸ਼ੁਰੂ ਕੀਤਾ ਗਿਆ। ਪੰਜ ਸੌ ਪੰਜਾਹ ਬੂਟੇ ਨੇ ਜਿਹੜੇ ਇਸ ਪਿੰਡ ਤੋਂ ਲਗਾਉਣੇ ਸ਼ੁਰੂ ਕਰਨੇ ਨੇ। ਪੰਜਾਬ ਦੇ ਪਿੰਡ-ਪਿੰਡ ਲਹਿਰ ਆ ਜਿਹੜੀ ਇਹ ਪਹੁੰਚਾਈ ਜਾਵੇਗੀ। ਇਸ ਮੌਕੇ ਤੇ ਸਤਵਿੰਦਰ ਸਿੰਘ ਟੌਹੜਾ ਨੇ, ਜੋ ਐਸਜੀਪੀਸੀ ਦੇ ਮੈਂਬਰ ਨੇ, ਤੇ ਰਾੜਾ ਸਾਹਿਬ ਦੇ ਮੁਖੀ ਵੀ ਪਹੁੰਚੇ ਨੇ, ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਵੀ ਪਹੁੰਚੇ ਨੇ। ਇਸ ਸਮਾਗਮ ਦੇ ਵਿੱਚ ਸੰਤ ਮਹਾਂਪੁਰਸ਼ਾਂ ਨੇ ਪਹੁੰਚ ਕੇ ਸ਼ਿਰਕਤ ਕੀਤੀ ਆ, ਜਿਹੜੀ ਅਰਦਾਸ ਕਰਕੇ ਬੂਟੇ ਲਾਉਣ ਦੀ ਪਿੰਡ ਟੌਹੜਾ ਤੋਂ ਰਸਮ ਅਦਾ ਕੀਤੀ ਗਈ ਆ। ਕਹਿੰਦੇ ਵਾਤਾਵਰਨ ਸੰਭਾਲਣਾ ਅੱਜ ਦੇ ਸਮੇਂ ਵਿੱਚ ਬਹੁਤ ਹੀ ਅਤੀ ਜ਼ਰੂਰੀ ਹੋ ਚੁੱਕਿਆ ਹੈ। ਤੇ ਦੂਸਰੇ ਪਾਸੇ ਸਤਵਿੰਦਰ ਸਿੰਘ ਟੌਹੜਾ ਨੇ ਕਿਹਾ ਕਿ ਇਹ ਟੌਹੜਾ ਸਾਹਿਬ ਦੀ ਯਾਦ ਦੇ ਵਿੱਚ ਹਰ ਇੱਕ ਜੋ ਟੌਹੜਾ ਨੂੰ ਪਿਆਰ ਕਰਦਾ ਸੀ ਉਹ ਆਪਦੇ ਵੱਲੋਂ ਇੱਕ ਬੂਟਾ ਜ਼ਰੂਰ ਲਾਵੇ, ਜੋ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗ ਸਕੇ ਕਿ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਕੌਣ ਸਨ, ਜਿਨ੍ਹਾਂ ਦੀ ਪੰਥ ਨੂੰ ਬਹੁਤ ਵੱਡੀ ਦੇਣ ਸੀ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦਾ ਸੌ ਸਾਲਾ ਬਹੁਤ ਖੁਸ਼ੀਆਂ ਖੇੜਿਆਂ ਦੇ ਨਾਲ ਮਨਾ ਰਹੇ ਹਾਂ। ਬਹੁਤ ਬੜੀ ਕੰਟਰੀਬਿਊਸ਼ਨ ਹੈ ਉਹਨਾਂ ਦੀ। ਉਹਨਾਂ ਨੇ ਸਾਰੀ ਜ਼ਿੰਦਗੀ ਸਮਾਜ ਸੇਵਾ ਦੇ ਲਈ, ਵਾਤਾਵਰਨ ਦੇ ਲਈ ਲਾਈ ਸੀ। ਅੱਜ ਉਹਨਾਂ ਦੇ ਸੌ ਸਾਲਾਂ ਦੇ ਉੱਤੇ ਸਤਵਿੰਦਰ ਸਿੰਘ ਟੌਹੜਾ ਸਾਹਿਬ ਨੇ ਸਾਰੇ ਨਗਰ ਪੰਚਾਇਤ, ਸਾਰੇ ਨਗਰ ਨੂੰ ਨਾਲ ਲੈ ਕੇ, ਸਾਰੇ ਏਰੀਏ ਨੂੰ ਲੈ ਕੇ, ਸੰਤ ਮਹਾਂਪੁਰਸ਼ਾਂ ਨੂੰ ਨਾਲ ਲੈ ਕੇ, ਕਲੱਬਾਂ ਨੂੰ ਨਾਲ ਲੈ ਕੇ ਅੱਜ ਇਹ ਪਲਾਂਟਸ ਲਾਉਣ ਦਾ ਕੰਮ ਸ਼ੁਰੂ ਕੀਤਾ। ਆਹ ਦੇਖੋ, ਸੰਤਾਂ ਨੇ ਤਰਵੈਣੀ ਲਾਈ ਹੈ ਸਭ ਤੋਂ ਪਹਿਲਾਂ। ਅੱਗੇ ਕੋਈ ਪਿੰਡ ਬਣਦਾ ਸੀ, ਉਹ ਤਰਵੈਣੀ ਤੋਂ ਹੀ ਸ਼ੁਰੂ ਹੁੰਦਾ ਸੀ। ਪਿੰਡ ਦੀ ਜਿਹੜੀ ਜੜ ਸੀ, ਉਹ ਤਰਵੈਣੀ ਤੋਂ ਸ਼ੁਰੂ ਹੁੰਦੀ ਸੀ। ਸੋ ਅੱਜ ਬਹੁਤ ਲੋੜ ਹੈ ਪਲਾਂਟੇਸ਼ਨ ਦੀ, ਬੂਟੇ ਲਾਉਣ ਦੀ। ਉਹਨਾਂ ਨੇ ਸਾਰੇ ਬੰਦੇ ਇਨਵੋਲਵ ਕਰੇ ਨਾਲ ਮੈਨੂੰ ਸੌ ਪਰਸੈਂਟ ਉਮੀਦ ਹੈ ਕਿ ਇਹ ਬੂਟੇ ਬਹੁਤ ਕਾਮਯਾਬ ਹੋਣਗੇ ਔਰ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਹਿਮ ਕੀ ਮਿਹਰ ਕੀਤੀ, ਇਹ ਲਹਿਰ ਸਾਰੇ ਪੰਜਾਬ 'ਚ ਹੀ ਨਹੀਂ, ਸਾਰੇ ਹਿੰਦੁਸਤਾਨ 'ਚ ਜਾਊਗੀ, ਕਿਉਂਕਿ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦਾ ਵੀ ਨਾਂ ਸਾਰੇ ਹਿੰਦੁਸਤਾਨ ਦੇ ਵਿੱਚ ਬੜੇ ਮਾਣ ਸਤਿਕਾਰ ਦੇ ਨਾਲ ਲਿਆ ਜਾਂਦਾ। ਇਸੇ ਤਰ੍ਹਾਂ ਸੰਤ ਮਹਾਂਪੁਰਸ਼ ਰਾੜੇ ਵਾਲੇ ਤੇ ਉਹਨਾਂ ਦੀ ਨਾਲ ਦੇ ਸਾਰੇ ਸਾਥੀ, ਜਦੋਂ ਸੰਤ ਮਹਾਂਪੁਰਸ਼ ਕਿਸੇ ਚੀਜ਼ ਨੂੰ ਸ਼ੁਰੂ ਕਰਨ ਤਾਂ ਫਿਰ ਗੁਰੂ ਕਿਰਪਾ ਕਰ ਦਿੰਦਾ, ਮਿਹਰ ਕਰ ਦਿੰਦਾ। ਸੋ
ਉਪਰਾਲਾ ਤਾਂ ਬਹੁਤ ਮਤਲਬ ਸ਼ਲਾਘਾਯੋਗ ਹੈ ਨਾ ਗੁਰਮੁਖਾਂ ਦਾ। ਇਹ ਹਰ ਹਰ ਪਿੰਡ ਪਿੰਡ ਨੂੰ, ਹਰ ਪੰਚਾਇਤ ਨੂੰ ਕਰਨਾ ਚਾਹੀਦਾ। ਅਤੇ ਮੈਂ ਜਿਸ ਤਰ੍ਹਾਂ ਪਹਿਲਾਂ ਬੇਨਤੀ ਕੀਤੀ ਹੈ, ਪੰਜ ਸੱਤ ਸੌ ਬੂਟਿਆਂ ਨਾਲ ਗੱਲ ਨਹੀਂ ਬਣਨੀ, ਇਹ ਤਾਂ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਜੇ ਲੱਗਣਗੇ ਤਾਂ ਕੋਈ ਵਾਤਾਵਰਣ ਦਾ ਸੁਧਾਰ ਹੋ ਸਕਦਾ। ਕੋਈ ਵੱਡਾ ਪਲਾਨ ਉਲੀਕਣਾ ਹੋਵੇ, ਉਹਦੇ ਵਾਸਤੇ ਪਹਿਲਾਂ ਛੋਟੇ ਛੋਟੇ ਉੱਦਮ ਕਰਨੇ ਪੈਂਦੇ ਨੇ। ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਆਸ ਕਰਦਾ ਵੀ ਬਾਕੀ ਦੇ ਵੀ ਇਲਾਕਾ ਨਿਵਾਸੀ ਇਹਨਾਂ ਤੋਂ ਪ੍ਰੇਰਨਾ ਲੈ ਕੇ ਇਸ ਖੇਤਰ ਦੇ ਵਿੱਚ ਆਪਣੀ ਸੇਵਾ ਵਾਸਤੇ ਯੋਗਦਾਨ ਪਾਉਣਗੇ।
ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਜਿਵੇਂ ਵਾਤਾਵਰਨ
ਦਿਨੋਂ ਦਿਨ ਵਾਤਾਵਰਨ
ਤੇ ਜੀ ਦੇਤਾ ਜੀ, ਹਰੇਕ ਪਿੰਡ ਦੀ ਪੰਚਾਇਤ ਕੋਲੇ ਆਪਣੀਆਂ ਜ਼ਮੀਨਾਂ ਪਈਆਂ ਨੇ। ਜੇ ਆਪਾਂ ਕਿਸੇ ਨੂੰ ਨਹੀਂ ਕਹਿ ਸਕਦੇ, ਘੱਟੋ ਘੱਟ ਪੰਚਾਇਤ ਤਾਂ ਇਹ ਕੰਮ ਕਰ ਸਕਦੀ ਹੈ ਨਾ ਵੀ ਜਿਹੜੀ ਆਪਣੀ ਪੰਚਾਇਤੀ ਜ਼ਮੀਨ ਆ ਉਹ 'ਚ ਬੂਟੇ ਲਾਓ, ਹੋਰ ਕੁਛ ਨਾ ਕਰੋ।
ਸਰ ਸਰਕਾਰ ਵੱਲੋਂ ਵੀ
ਇਹਦੇ ਨਾਲ ਬਹੁਤ ਫਰਕ ਪੈ ਜਾਊਗਾ ਜੀ। ਲੱਗਿਆ ਬੂਟੇ ਤਾਂ ਹਜ਼ਾਰਾਂ ਦੀ ਗਿਣਤੀ 'ਚ ਲੱਗਣੇ ਚਾਹੀਦੇ ਨੇ। ਚਲੋ ਉਹ ਵੀ ਠੀਕ ਹੈ, ਉਹਨਾਂ ਨੇ ਕੋਈ ਕੈਲਕੂਲੇਸ਼ਨ ਕੀਤੀ ਹੋਣੀ ਹੈ ਵੀ ਜੇ ਇੰਨੇ ਹਰੇਕ ਮੋਟਰ 'ਤੇ ਇੱਕ ਬੂਟਾ ਲੱਗ ਜਾਊਗਾ ਤਾਂ ਇੰਨੇ ਇੰਨੇ ਟੋਟਲ ਇੰਨੇ ਹੋ ਜਾਣਗੇ। ਉਹ ਵੀ ਚੰਗੀ ਗੱਲ ਹੈ, ਪਰ ਆਪਣੇ ਤੌਰ 'ਤੇ ਉੱਦਮ ਕਰਨਾ ਪੈਣਾ ਜੀ ਸਰਕਾਰਾਂ ਤੋਂ। ਇਹਦੇ ਇਹਦੇ 'ਚ ਕਿਸੇ ਸਰਕਾਰ ਦਾ ਨਫਾ ਨੁਕਸਾਨ ਨਹੀਂ, ਸਾਡੇ ਜਿਹੜੇ ਰਹਿਣ ਵਾਲੇ ਜਿਹੜੇ ਇੱਥੋਂ ਦੇ ਨਾਗਰਿਕ ਨੇ ਉਹਨਾਂ ਦਾ ਨਫਾ ਨੁਕਸਾਨ ਆ ਜੇ ਨਹੀਂ ਦਰਖਤ ਲੱਗਣਗੇ। ਇਹ 'ਚ ਆਪਾਂ ਅੱਜ ਰੀਅਲਾਈਜ਼ ਕਰ ਲਈਏ, ਭਾਵੇਂ ਕੱਲ੍ਹ ਨੂੰ ਕਰ ਲਈਏ, ਆਪਾਂ ਇਹਨੂੰ।
ਇਹ ਟੌਹੜਾ ਸਾਹਿਬ ਦੀ ਸੌ ਸਾਲਾ ਜਨਮ ਸ਼ਤਾਬਦੀ ਨੂੰ ਪਹਿਲਾ ਸਮਾਗਮ ਸੀ ਸਾਡਾ ਵਾਤਾਵਰਨ ਸੰਭਾਲ ਲਹਿਰ। ਇੱਕ ਲਹਿਰ ਹੈ, ਪਹਿਲਾ ਪ੍ਰੋਗਰਾਮ ਹੈ ਜਿਹੜਾ ਟੌਹੜੇ ਵਿਖੇ ਕਰਿਆ ਗਿਆ। ਮਹਾਂਪੁਰਖ ਆਏ ਨੇ, ਬਾਬਾ ਬਲਜਿੰਦਰ ਰਾੜਾ ਸਾਹਿਬ ਵਾਲੇ ਮੁਖੀ ਸੰਪਰਦਾਇ ਆਏ ਨੇ, ਆਸ਼ੀਰਵਾਦ ਦਿੱਤਾ ਹੈ। ਬਾਬਾ ਅਮਰੀਕ ਸਿੰਘ ਜੀ ਨੇ ਕਾਰ ਸਾਹਿਬ, ਹੋਰ ਬੇਅੰਤ ਮਹਾਂਪੁਰਖ ਆਏ ਨੇ, ਇਹਨਾਂ ਤੋਂ ਆਸ਼ੀਰਵਾਦ ਲੈ ਕੇ ਅੱਜ ਆਰੰਭ ਹੋਈ ਹੈ ਲਹਿਰ। ਅਸੀਂ ਪਿੰਡ ਪਿੰਡ ਜਾਵਾਂਗੇ, ਸ਼ਹਿਰਾਂ 'ਚ ਜਾਵਾਂਗੇ, ਜ਼ਿਲ੍ਹਿਆਂ 'ਚ ਜਾਵਾਂਗੇ। ਸੰਗਤ ਸਾਨੂੰ ਉਡੀਕਦੀ ਸੀ, ਉਹ ਕਹਿੰਦੇ ਤੁਸੀਂ ਸ਼ੁਰੂ ਕਰ ਦਿਓ ਲਹਿਰ ਟੌਹੜਾ ਸਾਹਿਬ ਦੇ ਨਾਂ ਦੇ ਉੱਪਰ। ਜਿਹੜਾ ਵੀ ਬੰਦਾ ਟੌਹੜਾ ਸਾਹਿਬ ਨੂੰ ਪਿਆਰ ਕਰਦਾ ਹੈ, ਜਿਹੜਾ ਬੰਦਾ ਚੰਗੇ ਕਿਰਦਾਰ ਵਾਲੇ ਵਿਅਕਤੀ, ਜਿਹੜਾ ਜਿਹਦਾ ਕਿਰਦਾਰ ਹੈ, ਉਹ ਕਹਿੰਦਾ ਜੀ ਟੌਹੜਾ ਸਾਹਿਬ ਦੇ ਨਾਂ ਦੇ ਉੱਪਰ ਗੱਲ ਚੱਲਣੀ ਚਾਹੀਦੀ ਹੈ। ਤੇ ਅੱਜ ਲਹਿਰ ਸ਼ੁਰੂ ਹੋਈ ਹੈ। ਪਾਤਸ਼ਾਹ ਕਿਰਪਾ ਕਰੇ, ਬਖਸ਼ਿਸ਼ ਕਰੇ, ਮਹਾਂਪੁਰਖਾਂ ਦਾ ਆਸ਼ੀਰਵਾਦ ਮਿਲੇ। ਇਹ ਹਰ ਪਿੰਡ ਪਿੰਡ ਜਾਵਾਂਗੇ ਅਸੀਂ। ਔਰ ਅਸੀਂ ਇਹ ਵੀ ਅਪੀਲ ਕਰਦੇ ਹਾਂ ਸੰਗਤ ਨੂੰ ਵੀ ਘੱਟੋ ਘੱਟ ਹਰ ਵਿਅਕਤੀ ਇੱਕ ਦਰਖਤ ਆਪਣੇ ਘਰੇ ਜਾਂ ਖੇਤ ਚ ਲਾਵੇ, ਉਹਨੂੰ ਪਾਲੇ ਵੀ। ਗੱਲ ਲਾਉਣ ਦੀ ਨਹੀਂ, ਸੰਭਾਲ ਕੇ ਵੱਡੇ ਕਰਨ ਦੀ ਵੀ ਹੈ। ਸਾਡੀ ਕੋਸ਼ਿਸ਼ ਹੈ ਸ਼ਤਾਬਦੀ ਦੇ ਬੂਟਾ ਲੱਗੇ, ਜਨਮ ਸ਼ਤਾਬਦੀ ਟੌਹੜਾ ਸਾਹਿਬ ਦੇ, ਉਹ ਵੱਡਾ ਹੋ ਕੇ ਸਾਡੀਆਂ ਆਉਣ ਪੀੜ੍ਹੀਆਂ ਨੂੰ ਇੱਕ ਯਾਦਗਾਰ ਰਵੇ ਤੇ ਟੌਹੜਾ ਸਾਹਿਬ ਦੀ ਯਾਦ ਦਿਵਾਵੇ। ਅਸੀਂ ਜਿਸ ਤਰ੍ਹਾਂ ਟੌਹੜਾ ਸਾਹਿਬ ਜੀਵਨ ਸੀ, ਉਹ ਤੋਂ ਸੇਧ ਲੈ ਕੇ ਚੰਗੇ ਸਿੱਖ ਬਣੀਏ, ਚੰਗੇ ਸੇਵਾਦਾਰ ਬਣੀਏ ਔਰ ਪੰਥ ਨੂੰ ਸਮਰਪਿਤ ਰਹੀਏ, ਇਹ ਸਾਡੀ ਬੇਨਤੀ ਹੈ।
ਕਿੰਨਾ ਬੂਟਾ ਲਗਾਇਆ ਜਾਣਗੇ ਇਸ ਪਿੰਡ ਤੋਂ ਸ਼ੁਰੂਆਤ ਕੀਤੀ ਜਿਹੜੀ ਅੱਜ?
ਟੀਚਾ ਕਿੰਨਾ ਟੀਚਾ ਟੀਚਾ ਕਿੰਨਾ?
ਅਸੀਂ ਗਿਣਤੀਆਂ 'ਚ ਨਹੀਂ ਪੈਣਾ, ਅਸੀਂ ਤਾਂ ਕੁਆਲਿਟੀ ਦੇਣੀ ਹੈ। ਜਿਹੜਾ ਲੱਗੂ ਨੂੰ ਪਾਲਾਂਗੇ। ਮੈਨੂੰ ਹੁਸ਼ਿਆਰਪੁਰ ਤੋਂ ਫੋਨ ਆਏ ਸੀਗੇ, ਦੁਆਬੇ 'ਚ ਵੀ ਆਏ ਸੀਗੇ ਵੀ ਅਸੀਂ ਆਓ ਜੀ, ਅਸੀਂ ਤਿਆਰ ਹਾਂ ਟੌਹੜਾ ਸਾਹਿਬ ਦੇ ਨਾਂ 'ਤੇ ਅਸੀਂ ਸ਼ੁਰੂ ਕਰਨੀ ਹੈ। ਸੰਗਰੂਰ ਤੋਂ ਆਏ ਨੇ, ਬਠਿੰਡੇ ਤੋਂ ਆਏ ਨੇ। ਕਹਿਣ ਦਾ ਭਾਵ ਸਮੁੱਚੀ ਦਿਨ ਦੁਨੀਆ ਦਾ ਜਿਹੜਾ ਸਿੱਖ ਵਸਦਾ, ਟੌਹੜਾ ਸਾਨੂੰ ਪਿਆਰ ਕਰਦਾ, ਉਹ ਕਹਿੰਦਾ ਜੀ ਉਹਨਾਂ ਦੀ ਸ਼ਤਾਬਦੀ ਮਨਾਉਣੀ ਹੈ ਤਾਂ ਵਧੀਆ ਉਪਰਾਲਾ, ਵਾਤਾਵਰਨ ਨੂੰ ਸੰਭਾਲ ਕਰੀਏ ਜਿਹਦੀ ਜ਼ਰੂਰਤ ਹੈ ਸਮੇਂ ਦੀ। ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਟੌਹੜਾ ਸਾਹਿਬ ਨੂੰ ਯਾਦ ਕਰਾਂਗੇ, ਨਾਲੇ ਵਾਤਾਵਰਨ 'ਚ ਆਪਣਾ ਯੋਗਦਾਨ ਪਾਵਾਂਗੇ, ਆਪਣੀਆਂ ਆਉਣ ਵਾਲੀਆਂ ਜਿਹੜੇ ਪੀੜ੍ਹੀਆਂ ਨੇ ਉਹਨੂੰ ਚੰਗਾ ਵਾਤਾਵਰਨ ਦੇ ਕੇ ਜਾਵਾਂਗੇ ਦੁਨੀਆ ਦੇ ਵਿੱਚ ਅਸੀਂ।
ਕਿਹੜੇ ਕਿਹੜੇ ਬੂਟੇ ਜਿਹੜੇ ਹੈਗੇ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਟੌਹੜਾ ਵਿਖੇ ਬਹੁਤ ਹੀ ਸਤਿਕਾਰਯੋਗ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਯਾਦ ਵਿੱਚ, ਜਿਵੇਂ ਉਹਨਾਂ ਨੇ ਇਸ ਸਮਾਜ ਵਿੱਚ ਰਹਿੰਦਿਆਂ ਬਹੁਤ ਵੱਡੀ ਉਹਨਾਂ ਦੀ ਦੇਣ ਹੈ, ਬਹੁਤ ਵੱਡੇ ਵੱਡੇ ਉਹਨਾਂ ਨੇ ਕਾਰਜ ਕੀਤੇ, ਉਹਨਾਂ ਦੀ ਯਾਦ ਵਿੱਚ ਬਹੁਤ ਹੀ ਸਤਿਕਾਰਯੋਗ ਭਾਈ ਜਥੇਦਾਰ ਸਤਵਿੰਦਰ ਸਿੰਘ ਜੀ ਟੌਹੜਾ ਜੀ ਵੱਲੋਂ ਵਾਤਾਵਰਣ ਸੰਭਾਲ ਅੱਜ ਇੱਥੇ ਦਰਖਤ ਲਾਏ ਜਾ ਰਹੇ ਨੇ। ਦਾਸ ਇੱਕ ਬੇਨਤੀ ਜ਼ਰੂਰ ਕਰਿਆ ਕਰਦਾ ਕਿ ਜਿੱਥੇ ਲਾਉਣੇ ਨੇ ਉਹਦੇ ਨਾਲ ਸੰਭਾਲਣੇ ਜ਼ਿਆਦਾ ਜ਼ਰੂਰੀ ਨੇ, ਕਿਉਂਕਿ ਘੱਟੋ ਘੱਟ ਜੇ ਦਸ ਲਾਉਂਦੇ ਆ, ਉਹਨਾਂ 'ਚ ਪੰਜ ਛੇ ਜਿਹੜੇ ਨੇ ਇਹ ਜ਼ਰੂਰ ਪਲਣੇ ਚਾਹੀਦੇ ਨੇ। ਅਤੇ ਜਿਹੜੇ ਲਾਏ ਜਾਂਦੇ ਨੇ, ਜਿੱਥੇ ਵੀ ਲਾਏ ਜਾਂਦੇ ਨੇ, ਉਸ ਇਲਾਕੇ ਦੇ ਹਰ ਇੱਕ ਬੰਦੇ ਦੀ ਵੱਖਰੇ ਵੱਖਰੇ ਡਿਊਟੀ ਲਾਈ ਜਾਵੇ, ਤੁਸੀਂ ਇੰਨੇ ਪਾਲਣੇ, ਤੁਸੀਂ ਇੰਨੇ ਪਾਲਣੇ। ਫਿਰ ਇੱਕ ਵਾਰ ਬਹੁਤ ਬਹੁਤ ਧੰਨਵਾਦ, ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦੀ ਸੌ ਸਾਲਾ ਜਨਮ ਸ਼ਤਾਬਦੀ ਮੌਕੇ ਟੌਹੜਾ ਕਬੱਡੀ ਕੱਪ ਅਤੇ ਨਗਰ ਪੰਚਾਇਤ ਸਮੂਹ ਇਲਾਕਾ ਨਿਵਾਸੀ ਸੰਤ ਮਹਾਂਪੁਰਸ਼ਾਂ ਵੱਲੋਂ ਇਹ ਵਾਤਾਵਰਨ ਸੰਭਾਲ ਦਿਵਸ ਸੰਬੰਧੀ ਇਹ ਜੋ ਉਪਰਾਲਾ ਕੀਤਾ ਗਿਆ, ਇਹ ਬਹੁਤ ਸਲਾ ਸ਼ਲਾਘਾਯੋਗ ਕਦਮ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ ਕਿ ਭਾਈ ਵਾਤਾਵਰਨ ਨੂੰ ਬਚਾਉਣ ਵਾਸਤੇ ਵੱਧ ਤੋਂ ਵੱਧ ਜਿੰਨਾ ਹੋ ਸਕੇ ਆਪਣੇ ਘਰ ਦੇ ਵਿੱਚ ਬੂਟੇ ਲਗਾਏ ਜਾਣ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜੀ ਅੱਜ ਇਹ ਲਹਿਰ ਟੌਹੜਾ ਪਿੰਡ ਤੋਂ ਟੌਹੜਾ ਕਬੱਡੀ ਕੱਪ ਸ਼੍ਰੋਮਣੀ ਕਮੇਟੀ ਮੈਂਬਰ ਟੌਹੜਾ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਸਾਰੀ ਸੰਗਤ ਨੂੰ ਅਪੀਲ ਆ ਵੀ ਸਾਰੀ ਸੰਗਤ ਵੱਧ ਤੋਂ ਵੱਧ ਇਹ ਉਪਰਾਲਾ ਕਰੇ।